ਕੈਮਰੇ ਤੋਂ ਡਰਦੀ। ਲਓ ਜੀ, ਲਿਆ ਭਰਾ, ਇੱਕ ਵਾਰ ਹੋਰ ਮੋੜ ਲੈ ਇਹਨੂੰ। ਲਓ ਜੀ,
ਮੋੜ ਦੇ
ਲਓ ਜੀ, ਕੱਟ ਪੁੜਾ ਤੇ ਲੇਵਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਪਿੱਛੇ।
ਆ ਜਾ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਮੱਝ ਪਕਾਊਗਾ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਕਾਲਾ ਜੀ, ਪਿੰਡ ਜਗਜੀਤਪੁਰਾ ਬਾਈ, ਜ਼ਿਲ੍ਹਾ ਬਰਨਾਲਾ ਜੀ।
ਪਿੰਡ? ਜ਼ਿਲ੍ਹਾ? ਨੇੜੇ ਨੇੜੇ ਪਿੰਡ ਕਿਹੜੇ ਆ ਬਈ?
ਨੇੜੇ ਪੱਖੋ ਕੈਂਚੀਆਂ ਉੱਗੋ।
ਹਾਂਜੀ,
ਹਾਂ, ਬਸ ਕਿਲੋਮੀਟਰ ਕੈਂਚੀਆਂ ਜੀ ਇੱਥੋਂ, ਕਿਲੋਮੀਟਰ ਦੋ ਕਿਲੋਮੀਟਰ ਉੱਗੋ ਹੋਊਗਾ ਜੀ।
ਠੀਕ ਆ। ਝੋਟੀ ਕਿਵੇਂ ਸੂਈ ਸੂਈ ਵੀਰੇ?
ਝੋਟੀ ਬਾਈ ਤੀਜਾ ਸੂਆ ਸੂਈ ਵੀ ਆ।
ਕਿੰਨੇ ਦਿਨ ਹੋ ਗਏ ਅੱਜ?
ਅੱਜ ਇਹਨੂੰ ਹੋ ਗਏ ਸੱਤ ਅੱਠ ਦਿਨ।
ਬੋਲਾ ਕਿੰਨਾ ਤਿਆਰ ਆ ਹੁਣ?
ਬੌਲਾ ਦਸ ਕਿਲੋ ਤਿਆਰ ਆ ਬਾਈ।
ਠੀਕ ਆ।
ਹਾਂ ਹਾਂ, ਕੰਡਾ ਬਾਈ ਜੋਖ ਕੇ ਲੈ ਜਾ, ਚਾਰ ਡੰਗ ਚਾਹੇ ਅਗਲਾ।
ਕੰਡੇ ਵਾਲਾ ਜਮਾ ਚਾਰ ਡੰਗ ਚਲੇ ਜਾਏ।
ਹਾਂ
ਲੋ ਭਰਾ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੇ ਨੂੰ। ਪਹਿਲਾਂ ਤਾਂ ਫੇਸ ਚੈੱਕ ਕਰੋ, ਫਿਰ ਚੈੱਕ ਕਰੋ ਥਣ, ਠੀਕ ਹੈ ਨਾ। ਲੋ ਜੀ, ਇਧਰਲੀ ਸਾਈਡ ਚੈੱਕ ਕਰ ਸਕਦੇ ਹੋ, ਤੋੜ ਦੋ ਭਰਾ। ਲੋ ਜੀ, ਬੈਕ ਸਾਈਡ ਪੱਟ ਪੁੜਾ ਤੇ ਕੱਟੀ ਦਾ ਵੀ ਪਤਾ ਕਿਹੜੇ ਟੀਕੇ ਦੀ ਆ?
ਕੱਟੀ ਬਾਈ ਸਰਕਾਰੀ ਸੀਮਨ ਦੀ ਆ।
ਜੈਡ ਬਲੈਕ ਪੂਸ ਆ।
ਹਾਂ,
ਲੋ ਭਰਾ, ਜੈਡ ਬਲੈਕ ਪੂਸ ਆ ਜਮਾ, ਚੈੱਕ ਕਰ ਸਕਦੇ, ਕੋਈ ਵਾਲ ਆ ਚਿੱਟਾ ਨਹੀਂ। ਤੇ ਮੱਝ ਦੇਖ ਸਕਦੇ ਤੋਰਾ ਤਾਰਾ। ਲਓ ਜੀ, ਮੋੜ ਲਓ ਭਰਾ ਇੱਕ ਵਾਰ ਆਪਾਂ ਤੁਹਾਨੂੰ ਕਿਹੜਾ ਬਾਈ ਇੱਕ ਵਾਰ ਹੋਰ ਦਿਖਾ ਦੀ ਜਗ੍ਹਾ।
ਕੋਈ ਨਾ ਕੋਈ ਨਾ।
ਲੋ ਲੋ ਜੀ, ਫੇਸ ਚੈੱਕ ਕਰ ਸਕਦੇ ਹੋ, ਪੂਰੀ ਠੰਡੀ ਸੀਲ ਆ, ਕੋਈ ਕੈਮਰੇ ਤੋਂ ਡਰਦੀ।
ਪੁੱਤ
ਲੋ ਜੀ, ਲਿਆ ਭਰਾ ਇੱਕ ਵਾਰ ਹੋਰ ਮੋੜ ਲੈ ਇਹਨੂੰ। ਲੋ ਜੀ,
ਮੋੜ ਦੇ
ਲੋ ਜੀ, ਕੱਟ ਪੁੜਾ ਤੇ ਲੇਵਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਪਿੱਛੇ ਨੂੰ ਥੋੜਾ ਜਿਹਾ ਲੇਵਾ ਗਾਵਾਂ ਵਾਂਗੂ ਆ।
ਆ ਜਾ।
ਲੋ ਜੀ, ਦੇਖੀ ਭਰਾ, ਲੋ ਜੀ, ਚੈੱਕ ਕਰ ਸਕਦੇ ਹੋ ਤੋਰਾ। ਲੋ ਜੀ, ਚਾਰੇ ਥਣ ਪੀੜੀ ਦੇ ਪਾਵਿਆਂ ਵਰਗੇ ਭਰਾ ਜਮਾ। ਲੋ ਜੀ, ਲਿਓ ਜੀ, ਬੰਨ ਲਓ ਹੁਣ।
ਟਾਈਮ ਬੋਲਦੀ ਬਾਈ ਤੜਕੇ ਦਾ।
ਠੀਕ ਆ। ਟਾਈਮ ਮੰਨ ਕੇ ਚੱਲੋ ਨੌ ਉੱਨੀ, ਸਵਾ ਕੁ ਨੌ ਦਾ ਟਾਈਮ ਆ ਭਰਾ ਸਵੇਰ ਦਾ।
ਹਾਂ, ਬਸ ਨੌ ਕੁ ਦਾ
ਤੇ ਚਵਾਈ ਬਾਈ ਕਹਿੰਦਾ ਹੋਈ ਵੀ ਆ, ਠੀਕ ਹੈ ਨਾ।
ਚਵਾਈ ਹੋਈ ਵੀ ਆ
ਚਾਹੇ ਦੋ ਡੰਗ ਚਾਹੇ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਬਾਈ ਕਹਿੰਦਾ ਲੈ ਜਾ। ਲਓ ਜੀ, ਥਣ ਬਹੁਤ ਸੋਹਣਾ। ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਜੀ ਰੇਟ ਤਾਂ ਜਾਇਜ਼ ਆ,
ਬਾਈ। ਰੇਟ ਦਾ ਜਾਇਜ਼ ਹੀ ਹੋਊ, ਹੋਊ ਫੋਨ ਤੇ।
ਹੋਊ ਫੋਨ ਤੇ
ਹਾਂ, ਹੋਊ ਜਾਇਜ਼ ਹੀ ਜਮਾ।
ਵੀ ਦੇ ਕੀ ਮੋੜੋਗੇ ਅਗਲੇ ਨੂੰ?
ਬਾਹ ਪਹਿਲਾ ਤੋਹਫਾ ਹੀ ਆ ਬਾਈ ਉਸ ਦਾ।
ਠੀਕ ਆ, ਠੀਕ ਆ,
ਹਾਂ, ਕਣਕ ਕੁਣਕ ਬੀਜ ਕੇ ਬਸ ਹੁਣ ਉਹ ਕਰਨ ਲੱਗਿਆ ਬਾਈ।
ਠੀਕ ਆ, ਠੀਕ ਆ।
ਹਾਂ ਹਾਂ,
ਲਓ ਜੀ, ਫਿਰ ਝਾਤੀ ਮਾਰ ਲਓ। ਬਾਈ ਕਹਿੰਦਾ ਰੇਟ ਫੋਨ ਤੇ ਹੋਊ ਜਾਇਜ਼, ਠੀਕ ਹੈ ਨਾ। ਬਾਈ ਦੀ ਵੀ ਮਜਬੂਰੀ ਆ, ਨਹੀਂ ਤਾਂ ਆਪਾਂ ਵੀਡੀਓ 'ਚ ਕਰ ਦਿੰਦੇ।
ਹੂੰ
ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਕਮੈਂਟ ਸ਼ੇਅਰ ਲਾਇਕ ਜ਼ਰੂਰ ਕਰਿਆ ਕਰੋ ਭਰਾ ਬਣ ਕੇ, ਕਿਉਂਕਿ ਅੱਗੇ ਚੱਲ ਜਾਂਦੀ ਵੀਡੀਓ ਇਹਦੇ ਨਾਲ, ਹਨਾ? ਤੇ ਲਾਇਕ ਜ਼ਰੂਰ ਕਰਿਆ ਕਰੋ ਬਾਈ ਬਣ ਕੇ, ਠੀਕ ਹੈ ਨਾ? ਮਿਲਦੇ ਆ ਕਿਸੇ ਨਵੀਂ ਵੀਡੀਓ 'ਚ, ਓਕੇ ਬਾਏ।